ਅਸੀਂ ਲਿਖਤੀ ਰੂਪ 'ਚ ਲੈ ਕੇ ਦੇਵਾਂਗੇ। ਅਸੀਂ ਪਹਿਲੀ ਗੱਲ ਤਾਂ ਅਸੀਂ ਜਿਹੜੀਆਂ ਲਿਸਟਾਂ ਨੇ ਉਹ ਪਵਾ ਕੇ ਉੱਠਾਂਗੇ, ਟਾਈਮ ਅਸੀਂ ਜੁਆਇਨਿੰਗ ਦਾ ਲਵਾਂਗੇ, ਉਹ ਵੀ ਪੰਜ ਦਿਨਾਂ ਦਾ, ਠੀਕ ਹੈ। ਹੁਣ ਆਪਾਂ ਧਰਨਾ ਬਾਈ ਮੰਨ ਕੇ ਚੱਲ ਜਾਰੀ ਰੱਖਣਾ ਹੈ, ਆਪਾਂ ਉਧਰਲੀ ਸਾਈਡ ਬੈਠਾਂਗੇ। ਇਸ ਥਾਂ ਤੇ ਬੈਠਣ ਦਾ ਆਪਣਾ ਮਕਸਦ ਇਹ ਸੀ ਵੀ ਆਪਣੀ ਛੇਤੀ ਤੋਂ ਛੇਤੀ ਮੀਟਿੰਗ ਹੋ ਜੇ। ਆਪਾਂ ਕਿਤੇ ਨਾ ਕਿਤੇ ਆਪਾਂ ਪ੍ਰਸ਼ਾਸਨ ਦਾ ਸਹਿਯੋਗ ਕਰਨਾ ਹੈ, ਕਿਉਂਕਿ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ। ਇਹ ਨਾ ਹੋਵੇ ਆਪਣੇ ਕਿਸੇ ਬੰਦੇ ਦਾ ਕੋਈ ਬੰਦਾ ਨੁਕਸਾਨ ਕਰਦੇ, ਵੈਸੇ ਕਰ ਨਹੀਂ ਸਕਦੇ, ਨਾ ਹੋਣ ਦੇਈਏ, ਪਰ ਇੱਕ ਤਰੀਕਾ ਹੁੰਦਾ ਕੰਮ ਕਰਨ ਦਾ, ਆਪਾਂ ਉਹ ਤਰੀਕੇ ਦੇ ਵਿੱਚ ਰਹਿ ਕੇ ਕੰਮ ਕਰਾਂਗੇ। ਆਪਾਂ ਬਾਈ ਉਧਰਲੀ ਸਾਈਡ ਬੈਠਾਂਗੇ, ਕੱਲ ਨੂੰ ਦੇਖਦੇ ਆ ਜੇ ਆਪਣਾ ਕੋਈ ਹੱਲ ਵੱਲ ਨਹੀਂ ਕਰਦੇ, ਕੋਈ ਗੱਲ ਨਹੀਂ, ਗੇਟ ਵੀ ਉਰੇ ਆ ਤੇ ਆਪਾਂ ਵੀ ਉਰੇ ਆ। ਆਪਾਂ ਇਹ ਹੁਣ ਧਰਨਾ ਆਪਣਾ ਅੱਜ ਦਾ ਦਿਨ ਕਾਮਯਾਬ ਆ, ਕੱਲ ਨੂੰ ਕਾਮਯਾਬ ਹੋਣਾ ਜਾਂ ਕਰਨਾ ਜਾਂ ਨਹੀਂ ਕਰਨਾ ਇਹ ਤੁਹਾਡੇ ਸਿਰ ਤੇ ਆ। ਇਹ ਨਾ ਹੋਵੇ ਬਾਈ ਉਰੋਂ ਕੋਈ ਵਗ ਜੇ, ਜੇ ਬੰਦਾ ਇੱਕ ਜਾਂਦਾ ਤਾਂ ਕੱਲ ਨੂੰ ਚਾਰ ਆਉਣੇ ਚਾਹੀਦੇ ਆ। ਆਪਦੀ ਆਪਦੀ ਜ਼ਿੰਮੇਵਾਰੀ ਸਮਝੋ, ਆਪਦੇ ਪਿੰਡਾਂ ਦੀ ਜ਼ਿੰਮੇਵਾਰੀ ਸਮਝੋ। ਹਰੇਕ ਬੰਦੇ ਨੂੰ ਪਿੰਡ ਦੇ ਦਾ ਬੰਦੇ ਦਾ ਪਤਾ ਵੀ ਮੇਰਾ ਬੰਦਾ ਉਹ ਆਇਆ ਨਹੀਂ। ਜੇ ਉਹ ਬੰਦੇ ਨੂੰ ਕਹੋਗੇ ਵੀ ਤੂੰ ਬਾਈ ਸਾਡਾ ਕੋਈ ਇਕੱਲਿਆਂ ਦਾ ਕੰਮ ਥੋੜੀ ਆ, ਬੰਦੇ ਨੂੰ ਲਾਹਨਤ ਪਾਓ, ਪਾਉਣੀ ਪਊ ਹੁਣ ਜੇ ਉਰੇ ਇਕੱਠ ਦਿਖਾਉਣਾ ਹੈ। ਜੇ ਉਰੇ ਪੰਜਾਹ ਜਾਣੇ ਰਹਿ ਗਏ, ਇਹ ਧਰਨੇ ਦਾ ਕੋਈ ਫਾਇਦਾ ਨਹੀਂ। ਕੱਲ ਨੂੰ ਘੱਟੋ ਘੱਟ ਪੰਜ ਸੌ ਬੰਦਾ ਇਕੱਠਾ ਕਰੋ, ਫੇਰ ਆਪਣਾ ਹੱਲ ਹੋਊ। ਡਿਪਾਰਟਮੈਂਟ ਅਵੇਸਲਾ ਹੋਇਆ ਬੈਠਾ ਹਜੇ ਤੱਕ। ਆਪਾਂ ਜਿਵੇਂ ਅੱਜ ਇਕੱਠੇ ਹੋਏ ਆ, ਕੱਲ ਨੂੰ ਦੁੱਗਣੀ ਗਿਣਤੀ ਵਿੱਚ ਇੱਥੇ ਹੀ ਰਹਾਂਗੇ, ਦੁੱਗਣੀ ਗਿਣਤੀ ਵਿੱਚ ਹੋਰ ਬੰਦੇ ਇਕੱਠੇ ਕਰਨੇ ਆ। ਸਾਰੇ ਬੰਦੇ ਕੋਈ ਲਾਈਵ ਹੋ ਕੇ ਕਹਿ ਸਕਦਾ, ਲਾਈਵ ਹੋ ਕੇ ਕਹਿ ਦੋ। ਕੋਈ ਬੰਦਾ ਉਹਦੇ ਪਿੰਡ ਫੋਨ ਕਰ ਸਕਦਾ, ਪਿੰਡ ਫੋਨ ਕਰਕੇ ਕਹਿ ਦੋ। ਧਰਨਾ ਆਪਾਂ ਜਾਰੀ ਰੱਖਣਾ, ਉਦੋਂ ਤੱਕ ਜਾਰੀ ਰੱਖਣਾ ਜਦੋਂ ਤੱਕ ਆਪਣਾ ਕੋਈ ਹੱਲ ਨਹੀਂ ਹੁੰਦਾ। ਕੋਈ ਗੱਲਬਾਤ ਬਾਈ, ਕੋਈ ਗੱਲਬਾਤ ਪੁੱਛਣੀ ਆ ਬਾਈ, ਕਿਸੇ ਵੀ ਬੰਦੇ ਨੇ ਕੋਈ ਪੁੱਛ ਸਕਦਾ, ਆਪਾਂ ਜਵਾਬ ਦੇਵਾਂਗੇ ਹੁਣ ਵੀ ਆਹ ਗੱਲ ਹੋਈ ਹੈ ਕਿ ਹੋਈ ਨਹੀਂ। ਕਿਵੇਂ ਵੀਰੇ?
ਆਪਾਂ ਤੋਂ ਬਈ ਤਿੰਨ ਦਿਨ ਦਾ ਸਮਾਂ ਮੰਗਿਆ ਬਾਈ ਵੈਸੇ ਉਹਨਾਂ ਨੇ।
ਨਹੀਂ, ਇਹਨਾਂ ਕਹਿੰਦੇ ਸਾਨੂੰ ਤਿੰਨ ਦਿਨ ਦਾ ਟਾਈਮ ਦੇ ਦਿਓ।
ਵੀ ਮਤਲਬ ਲਿਸਟਾਂ ਨੂੰ ਵੀ ਆਏ ਕਹਿੰਦੇ, ਜਿਵੇਂ ਅੱਗੇ ਕਹਿੰਦੇ ਲਿਸਟਾਂ ਬਣੀਆਂ ਪਈਆਂ ਨੇ, ਸਾਈਨ ਹੋਣਾ ਹੈ।
ਹਾਂ, ਮਤਲਬ ਉਹੀ ਹੈ, ਕਹਿੰਦੇ ਸੀਐਮਡੀ ਸਾਹਿਬ ਤੋਂ ਅਸੀਂ ਤਿੰਨ ਦਿਨਾਂ ਦੇ ਵਿੱਚ ਸਾਈਨ ਕਰਵਾ ਕੇ ਨਾਲ ਦੀ ਨਾਲ ਤੁਹਾਨੂੰ ਅਪਲੋਡ ਕਰ ਦਾਂਗੇ, ਠੀਕ ਹੈ।
ਹਾਂ,
ਪਰ ਅਸੀਂ ਉਹਨਾਂ ਕੋਲੇ ਮੰਗ ਵਾਰ-ਵਾਰ ਆ ਬਾਈ, ਦੋ ਨਾਮ ਨਾਲ ਨਵੇਂ ਗਏ ਸੀਗੇ, ਇਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ। ਵਾਰ-ਵਾਰ ਅਸੀਂ ਉਹਨਾਂ ਨੂੰ ਸਿਰਫ ਲਿਖਤੀ ਗੱਲ ਤੇ ਅੜੇ ਰਹੇ ਹਾਂਗੇ, ਪਰ ਉਹ ਕਹਿੰਦੇ ਅਸੀਂ ਵੋਟਾਂ ਦੇ ਕਰਕੇ ਅਸੀਂ ਲਿਖਤੀ ਰੂਪ 'ਚ ਨਹੀਂ ਦੇ ਸਕਦੇ। ਅਸੀਂ ਆਖਿਆ ਜੀ ਫਿਰ ਅਸੀਂ ਉਹਨਾਂ ਟਾਈਮ ਇੱਥੇ ਹੀ ਬੈਠੇ ਹਾਂ ਜਿੰਨਾ ਟਾਈਮ ਸਾਡੀ ਲਿਸਟ ਨਹੀਂ ਅਪਲੋਡ ਹੁੰਦੀ।
ਆ ਬਾਈ ਨਾਲ ਸੀ ਬਾਈ, ਜਿੰਨੀ ਜਿਹੜੀ ਵੀ ਗੱਲ ਹੋਈ ਆ ਜਿਉਂ ਦੀ ਤਿਉਂ ਤੁਹਾਡੇ ਤੱਕ ਪਹੁੰਚਾਈ ਆ, ਕੋਈ ਲਾ ਕੇ ਨਹੀਂ, ਕੋਈ ਘਟਾ ਕੇ ਨਹੀਂ। ਕਿਉਂ ਸਾਡਾ ਫਰਜ਼ ਆ ਗੱਲ ਪਹੁੰਚਾਉਣਾ, ਕਾਰਵਾਈ ਪਾਉਣੀ ਆ। ਮੰਨ ਕੇ ਚੱਲੋ ਆਪਾਂ ਸੰਘਰਸ਼ ਲੜਨਾ, ਆਪਾਂ ਇਕੱਠੇ ਹੋ ਕੇ ਲੜਨਾ। ਇਹ ਨਹੀਂ ਹੈਗਾ ਅੱਠ ਬੰਦੇ ਬਾਗੇ ਉਹ ਸੰਘਰਸ਼ ਲੜੀ ਜਾਣਗੇ, ਕੋਈ ਗੱਲ ਨਹੀਂ ਵੀ ਆਪਾਂ ਗੱਲਬਾਤ ਕਰਦੇ ਰਹਾਂਗੇ। ਹੁਣ ਗੱਲਬਾਤ ਕੋਈ ਨਹੀਂ ਕਰਨੀ, ਮੀਟਿੰਗ ਵੀ ਇੱਕ ਹੱਦ ਤੇ ਲਵਾਂਗੇ, ਜੇ ਲੈਣੀ ਪੈਗੀ ਵੀ ਤੁਸੀਂ ਉਹ ਗੱਲਾਂ ਤੇ ਮਨਜ਼ੂਰ ਹੋਣੇ ਤਾਂ ਅਸੀਂ ਮੀਟਿੰਗ ਲਵਾਂਗੇ, ਨਹੀਂ ਲੋੜ ਨਹੀਂ।
ਕਿ ਬਾਹਲੀਆਂ ਮੀਟਿੰਗਾਂ ਅਸੀਂ ਕਰ ਕਰ ਦੇਖ ਲਈਆਂ, ਮੀਟਿੰਗਾਂ 'ਚ ਕੋਈ ਐਡੀ ਗੱਲਬਾਤ ਹੈ ਨਹੀਂ। ਆਪ ਹੀ ਬੋਲਣਗੇ, ਜੇ ਕੋਈ ਮੀਟਿੰਗ ਦੇ ਵਿੱਚ ਗੱਲ ਉਹਨਾਂ ਨੇ ਰੱਖਣੀ ਹੋਈ ਆਪਾਂ ਨੂੰ ਪਹੁੰਚਾਉਣਗੇ ਆਪਣੇ ਤੱਕ, ਆਪਾਂ ਗੱਲ ਤੁਹਾਡੇ ਤੱਕ ਪਹੁੰਚਾਵਾਂਗੇ।
ਜਿਹੜੀ ਅਗਲੀ ਮੀਟਿੰਗ ਹੋਈ ਆਪਾਂ ਉਸ ਗੱਲ ਦੀ ਮੀਟਿੰਗ ਕਰਨੀ ਹੈ। ਜੇ ਤਾਂ ਸਾਨੂੰ ਲਿਖਤੀ ਰੂਪ ਦੇ ਵਿੱਚ ਮੀਟਿੰਗ ਦੇ ਵਿੱਚ ਦਿਓਗੇ ਤਾਂ ਅਸੀਂ ਮੀਟਿੰਗ ਕਰਾਂਗੇ, ਨਹੀਂ ਆਪਾਂ ਬਈ ਇੱਥੇ ਹੀ ਬੈਠੇ ਆ। ਠੀਕ ਹੈ ਜੀ।
ਆਹ ਲੋਲੀਪੋਪ ਹੀ ਦਿੱਤੀ ਜਾਂਦੇ ਇੱਕ ਹਿਸਾਬ ਦੀ, ਹੋਰ ਕੀ ਹੈ।
ਹਾਂ,
ਤਕੜੇ ਹੋ ਜਾਓ ਬਾਈ, ਤਕੜੇ ਹੋ ਜਾਓ, ਹੁਣ ਟਾਈਮ ਆ ਗਿਆ। ਜੇ ਹੁਣ ਤਕੜੇ ਨਾ ਹੋਏ ਤਾਂ ਭੁੱਲ ਜਾਓ ਵੀ ਦੋ ਸਾਲ ਆਪਾਂ ਨੂੰ ਘਰੇ ਵੀ ਬੈਠਣਾ ਪੈ ਸਕਦਾ। ਜਿਹੜਾ ਬੰਦਾ ਇੱਕ ਸਾਲ ਅਪ੍ਰੈਂਟਿਸਸ਼ਿਪ ਕਰਕੇ ਵਗ ਜਾਂਦਾ, ਪਿੰਡ 'ਚ ਬੰਦਿਆਂ ਨੂੰ ਇਹ ਹੋ ਜਾਂਦਾ ਵੀ ਲਾਈਨਮੈਨ ਲੱਗ ਗਿਆ। ਕੱਲ ਨੂੰ ਜਦੋਂ ਆਪਾਂ ਘਰੇ ਬੈਠੇ ਹੋਏ ਪਿੰਡ ਵੀ ਲਾਹਨਤਾਂ ਪਾਊ ਆਪਾਂ ਨੂੰ ਵੀ ਤੂੰ ਤਾਂ ਸਾਲਾ ਨੌਕਰੀ ਲੱਗ ਗਿਆ ਤੇ ਹੁਣ ਤੂੰ ਇੱਥੇ ਘਰੇ ਫਿਰਦਾ ਸੰਨੀਆਂ ਪਾਉਂਦਾ। ਪਿੰਡ 'ਚ ਕਿਸੇ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਅਪ੍ਰੈਂਟਿਸਸ਼ਿਪ ਕੀ ਹੁੰਦੀ ਆ, ਉਹਨਾਂ ਨੂੰ ਇਹ ਆ ਵੀ ਲਾਈਨਮੈਨ ਲੱਗ ਗਏ। ਕੱਲ ਨੂੰ ਜਦੋਂ ਆਪਾਂ ਘਰੇ ਸੰਨੀਆਂ ਪਾਈਆਂ, ਕੱਖ ਲਿਆਂਦੇ, ਉਦੋਂ ਆਪਾਂ ਕੀ ਜਵਾਬ ਦੇਵਾਂਗੇ? ਅੱਜ ਘਰੇ ਬਹਿ ਜਾਂਗੇ, ਬੱਸ ਚੜ੍ਹ ਕੇ ਘਰੇ ਵਗ ਜਾਂਗੇ। ਇਹ ਨਾ ਕਰੋ ਬਾਈ ਬਣ ਕੇ ਆਪਦਾ ਇਕੱਠ ਦਿਖਾਓ, ਇਕਜੁੱਟ ਹੋ ਜਾਓ, ਆਪਾਂ ਪੱਕਾ ਹੱਲ ਹੋਊ ਆਪਣਾ ਕੱਲ ਨੂੰ ਜੇ ਆਪਾਂ ਪੰਜ ਸੌ ਬੰਦੇ ਦਾ ਇਕੱਠ ਕਰ ਲਿਆ। ਹੁਣ ਇਹ ਤੁਹਾਡੇ ਤੇ ਆ ਬਾਈ ਗੱਲ।
ਹੁਣ ਜਿਨ੍ਹਾਂ ਦੇ ਕੋਲੇ ਵੀ ਬਾਈ ਸਾਥੀ ਆਪਣੇ ਰਹਿ ਗਏ ਤਾਂ ਬੇਨਤੀ ਹੈ ਬਾਈ ਸਾਰਿਆਂ ਨੂੰ ਫੋਨ ਕਰਕੇ ਕੱਲ ਨੂੰ ਬੁਲਾਓ ਹਨਾ, ਆਪਾਂ ਵੱਧ ਤੋਂ ਵੱਧ ਇਕੱਠ ਦਿਖਾਈਏ, ਉਹਨਾਂ ਪ੍ਰੈਸ਼ਰ ਮਹਿਕਮੇ ਤੇ ਬਿਲਡ ਹੋਣਾਗਾ, ਨਹੀਂ ਉਹ ਤੋਂ ਬਿਨਾਂ ਆਪਣਾ ਹੱਲ ਨਹੀਂ ਹੋਣਾ। ਕਿਉਂਕਿ ਜਿੰਨਾ ਕਿ ਇਹਨਾਂ ਨੇ ਆਪਣੀ ਤੜ ਚੈੱਕ ਕਰਨੀ ਸੀਗੀ ਅੱਜ ਉਹ ਆਪਣਾ ਦੇਖਿਆ, ਤੇ ਹੁਣ ਅੱਗੇ ਆਪਾਂ ਦਿਖਾਉਣਾ ਵੀ ਅਸੀਂ ਕੀ ਕਰ ਸਕਦੇ ਆਂਗੇ। ਤਾਂ ਹੁਣ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਕੱਲ ਨੂੰ ਇਕੱਠ ਦਿਖਾਈਏ ਤੇ ਅੱਗੇ ਮਹਿਕਮੇ ਤੇ ਪ੍ਰੈਸ਼ਰ ਪਾ ਕੇ ਆਪਾਂ ਅਗਲੀ ਮੀਟਿੰਗ ਦਾ ਲਈਏ ਉਹਨਾਂ ਤੋਂ ਮੀਟਿੰਗ, ਤੇ ਮੀਟਿੰਗ 'ਚ ਆਪਣੀ ਗੱਲ ਲੈ ਕੇ ਆਈਏ। ਠੀਕ ਹੈ ਜੀ। ਹੁਣ ਆਪਾਂ ਪਿੱਛੇ ਚੱਲ ਕੇ ਬੈਠਾਂਗੇ ਬਾਈ, ਬਾਕੀ ਗੱਲਬਾਤ ਆਪਾਂ ਪਿੱਛੇ ਚੱਲ ਕੇ ਕਰਦੇ ਹਾਂ, ਕਿਉਂਕਿ ਮਹਿਕਮੇ ਪ੍ਰਸ਼ਾਸਨ ਦੇ ਨਾਲ ਆਪਣੀ ਜਿਹੜੀ ਸਹਿਮਤੀ ਹੋਈ ਹੈ ਵੀ ਦੇਖੋ ਤਿੰਨ ਦਿਨਾਂ ਤੱਕ ਆਪਾਂ ਇੱਥੇ ਹੀ ਬੈਠੇ ਆਂਗੇ, ਜਿੰਨਾ ਸਮਾਂ ਪ੍ਰਸ਼ਾਸਨ ਨੇ ਸਹਿਮਤੀ ਲਈ ਹੈ ਕਿ ਅਸੀਂ ਤੁਹਾਡੀ ਗੱਲ ਅੱਗੇ ਮੀਟਿੰਗ ਲੈ ਕੇ ਤੁਹਾਨੂੰ ਅਰੇਂਜ ਕਰਕੇ ਦੇਵਾਂਗੇ, ਪਰ ਤੁਸੀਂ ਵੀ ਸਾਡੇ ਨਾਲ ਰਲ ਕੇ ਚੱਲਣਾ ਹੈ। ਠੀਕ ਹੈ ਜੀ। ਗੇਟ ਵਾਲਾ ਧਰਨਾ ਹੁਣ ਆਪਾਂ ਪਿੱਛੇ ਲੈ ਕੇ ਚੱਲਾਂਗੇ, ਉੱਥੇ ਬਹਿ ਕੇ ਆਪਾਂ ਜਿਹੜੀ ਅਗਲੀ ਕਾਰਵਾਈ ਹੈ ਉਹ ਸ਼ੁਰੂ ਕਰਾਂਗੇ। ਠੀਕ ਹੈ ਬਾਈ। ਹਾਂ, ਜਾਵਾਂਗੇ ਆਪਾਂ।
ਚਲੋ ਬਾਈ, ਆਪਾਂ ਦੇਖੋ ਰੋਡ ਦੇਖ ਕੇ ਕ੍ਰਾਸ।